ਦੇਖੋ ਜੀ, ਰੋਟਰੀ ਕਲੱਬ ਖਰੜ ਦਾ ਬਹੁਤ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਆ ਇਸ ਸ਼ਹਿਰ ਦੇ ਵਿੱਚ, ਔਰ ਅੱਜ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਲੈ ਕੇ ਇੱਕ ਪਬਲਿਕ ਮੀਟਿੰਗ ਜਿਹੜੀ ਆ ਰੋਟਰੀ ਕਲੱਬ ਦੇ ਸਹਿਯੋਗ ਨਾਲ ਸ਼ਹਿਰ ਦੇ ਪਤਵੰਤੇ ਸੱਜਣਾਂ ਨਾਲ ਰੱਖੀ ਸੀ। ਉੱਥੇ ਚਰਚਾ ਹੋਈ ਆ, ਉੱਥੇ ਸ਼ਹਿਰ ਦੀਆਂ ਜਿਹੜੀਆਂ ਅਲੱਗ-ਅਲੱਗ ਸਮੱਸਿਆਵਾਂ ਨੇ ਉਹਨਾਂ ਨੂੰ ਵਿਚਾਰਿਆ, ਔਰ ਜਿਨ੍ਹਾਂ ਦੇ ਵਿੱਚ ਖਾਸ ਕਰਕੇ ਇੱਥੇ ਰੇਲਵੇ ਸਟੇਸ਼ਨ ਦੀਆਂ ਕੁਝ ਸਮੱਸਿਆਵਾਂ ਨੇ ਕਿ ਇੱਥੇ ਟ੍ਰੇਨ ਜਿਹੜੀਆਂ ਨੇ ਉਹ ਰੁਕਾਉਣ ਵਾਸਤੇ ਭਾਰਤ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਇੱਥੇ ਜਿਹੜੀਆਂ ਟ੍ਰੇਨ ਚੱਲਦੀਆਂ ਨੇ ਉਹਨਾਂ ਖਰੜ ਦੇ ਵਿੱਚ ਰੁਕਣਾ ਯਕੀਨੀ ਬਣਾਇਆ ਜਾਵੇ। ਇੱਕ ਮੰਗ ਪੱਤਰ ਪ੍ਰਾਪਤ ਹੋਇਆ ਔਰ ਇਸ ਮੰਗ ਪੱਤਰ ਨੂੰ ਲੈ ਕੇ ਅਸੀਂ ਭਾਰਤ ਦੇ ਰੇਲਵੇ ਮੰਤਰੀ ਜੀ ਨੂੰ ਮਿਲ ਕੇ, ਔਰ ਸਾਡੀ ਕੋਸ਼ਿਸ਼ ਹੋਏਗੀ ਕਿ ਉਹਨਾਂ ਦੇ ਸ਼ਹਿਰ ਵਿੱਚ ਲੈ ਕੇ ਵੀ ਆਈਏ, ਇੱਥੇ ਦੇ ਲੋਕਾਂ ਦੇ ਰੂਬਰੂ ਵੀ ਕਰਾਈਏ। ਔਰ ਇੱਥੇ ਟ੍ਰੇਨਾਂ ਜਿਹੜੀਆਂ ਰੁਕਣੀਆਂ ਸ਼ਹਿਰ ਦੇ ਵਾਸਤੇ ਜ਼ਰੂਰੀ ਹੈ, ਕਿਉਂਕਿ ਇੱਥੇ ਬਹੁਤ ਸਾਰਾ ਵਪਾਰ ਜਿਹੜਾ ਉਹ ਪ੍ਰਭਾਵਿਤ ਹੋ ਰਿਹਾ। ਸ਼ਹਿਰ ਦੇ ਲੋਕ ਜਿਹੜੇ ਸ਼ਰਧਾ ਵਾਸਤੇ ਇੱਥੋਂ ਜਾਣਾ ਚਾਹੁੰਦੇ ਨੇ, ਅੰਮ੍ਰਿਤਸਰ ਸਾਹਿਬ ਜਾਣਾ ਚਾਹੁੰਦੇ ਆ ਜਾਂ ਬਾਕੀ ਯਾਤਰਾਵਾਂ 'ਤੇ ਜਾਣਾ ਚਾਹੁੰਦੇ ਆ, ਉਹਨਾਂ ਨੂੰ ਦੂਰ ਦੁਰਾਡੇ ਨਾ ਜਾਣਾ ਪਵੇ, ਇੱਥੋਂ ਹੀ ਉਹਨਾਂ ਨੂੰ ਟ੍ਰੇਨ ਮਿਲੇ। ਔਰ ਇਹ ਇੱਕ ਐਜੂਕੇਸ਼ਨਲ ਹੱਬ ਬਣ ਕੇ ਵੀ ਜਿਹੜਾ ਸਾਡਾ ਇਲਾਕਾ ਉਹ ਉੱਭਰਿਆ, ਔਰ ਬਹੁਤ ਸਾਰੇ ਜਿਹੜੇ ਲੱਖਾਂ ਵਿਦਿਆਰਥੀ ਹੈ ਜਿਹੜੇ ਦੇਸ਼ ਦੁਨੀਆ ਤੋਂ ਇੱਥੇ ਆਉਂਦੇ ਆ, ਅਗਰ ਉਹ ਟ੍ਰੇਨ ਇੱਥੇ ਰੁਕੇਗੀ ਉਹਨਾਂ ਵਿਦਿਆਰਥੀਆਂ ਨੂੰ ਵੀ ਸੁਵਿਧਾ ਹੋਏਗੀ, ਉਹਨਾਂ ਦੇ ਮਾਪਿਆਂ ਨੂੰ ਵੀ ਸੁਵਿਧਾ ਹੋਏਗੀ, ਵਪਾਰੀਆਂ ਨੂੰ ਸੁਵਿਧਾ ਹੋਏਗੀ, ਇੱਥੋਂ ਦੇ ਸ਼ਹਿਰ ਦੇ ਵਸਨੀਕਾਂ ਨੂੰ, ਕਿਉਂਕਿ ਅੱਜ ਕੱਲ੍ਹ ਲੋਕ ਸ਼ਰਧਾ ਭਾਵਨਾ ਤਹਿਤ ਦੂਰ ਦੁਰਾਡੇ ਤੱਕ ਜਾਣਾ ਚਾਹੁੰਦੇ ਆ, ਧਾਰਮਿਕ ਯਾਤਰਾਵਾਂ ਜਾਣਾ ਚਾਹੁੰਦੇ ਆ, ਉਹਨਾਂ ਵਾਸਤੇ ਵੀ ਜਿਹੜੀ ਸ਼ਹਿਰ ਦੇ ਵਿੱਚ ਟ੍ਰੇਨ ਦਾ ਰੁਕਣਾ ਜ਼ਰੂਰੀ ਹੈ। ਤੇ ਉਹ ਸਾਡੀ ਕੋਸ਼ਿਸ਼ ਹੋਏਗੀ ਕਿ ਜਿੰਨੀਆਂ ਵੱਧ ਤੋਂ ਵੱਧ ਟ੍ਰੇਨ ਇੱਥੇ ਰੋਕੀਆਂ ਜਾ ਸਕਦੀਆਂ, ਉਹ ਅਸੀਂ ਭਾਰਤ ਸਰਕਾਰ ਦੇ ਰੇਲਵੇ ਮੰਤਰੀ ਨੂੰ ਬੇਨਤੀ ਕਰੀਏ।
ਇਹ ਕਈ ਵਾਰੀ ਖੈਰ ਦੇ ਲੋਕਾਂ ਬਾਰੇ, ਰਾਮ ਭਵਨ ਬਾਰੇ ਗੱਲ ਕੀ ਮੋਦੀ ਜੀ ਨੂੰ ਲੈ ਕੇ ਆ, ਕੋਈ ਬਣ ਰਿਹਾ ਪ੍ਰੋਗਰਾਮ? ਕਦੋਂ ਕੁ ਬਣ ਰਿਹਾ ਮੋਦੀ ਸਾਹਿਬ ਦਾ?
ਨਹੀਂ, ਇਹ ਮੋਦੀ ਜੀ ਦਾ ਪ੍ਰੋਗਰਾਮ ਤਾਂ ਨਹੀਂ ਬਣ ਰਿਹਾ ਹੈ, ਇਹ ਤਾਂ ਭਾਵਨਾਵਾਂ ਨੇ, ਸ਼ਹਿਰ ਨਿਵਾਸੀਆਂ ਦੀਆਂ ਭਾਵਨਾਵਾਂ ਹੈ ਕਿ ਇੱਥੇ ਦੇਖੋ ਇੱਕ ਬਹੁਤ ਇਤਿਹਾਸਿਕ ਸਥਾਨ ਹੈ, ਅੱਜ ਸਰੋਵਰ ਦਾ ਸਥਾਨ ਹੈ, ਔਰ ਸ਼ਹਿਰ ਦੀ ਸੰਗਤ ਮਿਲ ਕੇ ਔਰ ਬਹੁਤ ਸਾਰੇ ਦਾਨੀ ਸੱਜਣਾਂ ਦੇ ਸਹਿਯੋਗ ਦੇ ਨਾਲ ਉੱਥੇ ਰਾਮ ਮੰਦਿਰ ਦੀ ਉਸਾਰੀ ਹੋ ਰਹੀ ਹੈ, ਕਿਉਂਕਿ ਭਾਰਤ ਵਿੱਚ ਸ਼ਾਇਦ ਇੱਕ ਹੀ ਸਥਾਨ ਹੈ ਮਹਾਰਾਜਾ ਅਜ ਦੇ ਨਾਮ ਤੇ, ਔਰ ਉਹ ਮਹਾਰਾਜਾ ਅਜ ਦੀ ਯਾਦ ਦੇ ਵਿੱਚ ਉਹਨਾਂ ਦੀ ਇੱਕ ਜਿਹੜਾ ਸਥਾਨ ਬਣੇਗਾ, ਉੱਥੇ ਰਾਮ ਮੰਦਿਰ ਬਣੇਗਾ। ਮੈਨੂੰ ਲੱਗਦਾ ਕਿ ਪੂਰੀ ਦੁਨੀਆ ਦੇ ਵਿੱਚ ਜਿਹੜਾ ਸ਼ਹਿਰ ਦਾ ਨਾਮ ਵੱਡਾ ਹੋਏਗਾ, ਲੇਕਿਨ ਜੇ ਜਿਹੜੀ ਸ਼ਰਧਾ ਹੈ ਦੂਰ ਦੁਰਾਡੇ ਤੋਂ ਲੋਕ ਇੱਥੇ ਆਉਣਗੇ ਜਦੋਂ ਪਤਾ ਚੱਲੇਗਾ। ਔਰ ਸ਼ਹਿਰ ਵਾਸੀਆਂ ਦੀ ਭਾਵਨਾਵਾਂ ਹੈ ਕਿ ਜਿਵੇਂ ਅਯੋਧਿਆ ਦੇ ਵਿੱਚ ਰਾਮ ਮੰਦਿਰ ਦੀ ਉਸਾਰੀ ਹੋਈ ਔਰ ਪੂਰੀ ਦੁਨੀਆ ਤੋਂ ਲੋਕ ਜਿਹੜੇ ਨੇ ਅਯੋਧਿਆ ਵਿੱਚ ਦਰਸ਼ਨ ਵਾਸਤੇ ਕਰਨ ਵਾਸਤੇ ਆਉਂਦੇ ਆ, ਉਵੇਂ ਹੀ ਇਹ ਵੀ ਇੱਕ ਇਤਿਹਾਸਕ ਸਥਾਨ ਹੈ, ਇਹਨੂੰ ਵੀ ਡਿਵੈਲਪ ਕੀਤਾ ਜਾਵੇ। ਇੱਕ ਨੈਸ਼ਨਲ ਲੈਵਲ ਦੀ ਜਿਹੜੀ ਇੱਕ ਵਿਉਂਤਬੰਦੀ ਕਰਕੇ, ਪਲੈਨਿੰਗ ਕਰਕੇ ਇਹਨੂੰ ਸਥਾਨ ਨੂੰ ਡਿਵੈਲਪ ਕਰਕੇ ਪ੍ਰਮੋਟ ਕੀਤਾ ਜਾਵੇ, ਤਾਂ ਕਿ ਇੱਥੇ ਜਿਹੜਾ ਰਿਲੀਜੀਅਸ ਟੂਰਿਜ਼ਮ ਜਿਹੜਾ ਉਹ ਵੀ ਵਧੇ ਔਰ ਵੱਧ ਤੋਂ ਵੱਧ ਜਿਹੜੇ ਸ਼ਰਧਾਲੂ ਹੈ ਉਹ ਇੱਥੇ ਆਉਣ, ਕਿਉਂਕਿ ਇਸ ਸਥਾਨ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਔਰ ਮੇਰੀ ਕੋਸ਼ਿਸ਼ ਹੋਏਗੀ ਕਿ ਮੈਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵੀ ਜਿਹੜੀ ਜਾਣਕਾਰੀ ਆ ਪੂਰੇ ਦੇਸ਼ ਦੁਨੀਆ ਵਿੱਚ ਵਸਦੇ ਲੋਕਾਂ ਸਾਹਮਣੇ ਰੱਖਾਂਗਾ, ਕਿਉਂਕਿ ਜਿਹੜੀ ਗੱਲ ਪਾਰਲੀਮੈਂਟ ਦੇ ਫਲੋਰ ਤੇ ਕੀਤੀ ਜਾਂਦੀ ਹੈ, ਉਹ ਗੱਲ ਸਦਨ 'ਚ ਕੀਤੀ ਹੋਈ ਗੱਲ ਪੂਰੀ ਦੁਨੀਆ ਦੇ ਵਿੱਚ ਪਹੁੰਚਦੀ ਹੈ। ਔਰ ਮੇਰੀ ਕੋਸ਼ਿਸ਼ ਹੋਏਗੀ ਕਿ ਮੈਂ ਖਰੜ ਦੀਆਂ ਸਮੱਸਿਆਵਾਂ ਬਾਰੇ ਔਰ ਖਾਸ ਕਰਕੇ ਭਗਵਾਨ ਰਾਮ ਜੀ ਨਾਲ ਜੁੜੀ ਹੋਈ ਇਸ ਵਿਰਾਸਤ ਬਾਰੇ, ਮਹਾਰਾਜਾ ਅਜ ਦੀ ਇਸ ਵਿਰਾਸਤ ਬਾਰੇ ਮੈਂ ਉੱਥੇ ਸਦਨ ਦੇ ਸਾਹਮਣੇ ਇਹ ਜਾਣਕਾਰੀ ਰੱਖਾਂ।
ਰੋਟਰੀ ਕਲੱਬ ਖਰੜ ਵੱਲੋਂ ਅਤੇ ਸਾਰੇ ਨਗਰ ਨਿਵਾਸੀ ਖਰੜ ਵੱਲੋਂ ਇੱਕ ਮੰਗ ਪੱਤਰ ਮੈਂਬਰ ਪਾਰਲੀਮੈਂਟ ਸਰਦਾਰ Satnam Singh Sandhu ਜੀ ਨੂੰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਅਸੀਂ ਮੰਗ ਕੀਤੀ ਹੈ ਕਿ ਜੋ ਖਰੜ ਦੇ ਵਿੱਚੋਂ ਰੇਲਵੇ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦੀਆਂ ਹਨ, ਉਹਨਾਂ
ਉੱਚੀ ਬੋਲੀ ਮਾੜਾ ਜਿਹਾ, ਗਏ ਹੁਣ ਪਿੱਛੇ ਹੋਣਾ ਗਿਆ।
ਦਾ ਸਟਾਪੇਜ ਮੰਗਿਆ ਗਿਆ ਹੈ ਤੇ ਖਰੜ ਤੋਂ ਜੋ ਕਾਲਕਾ ਤੋਂ ਵੈਸ਼ਨੋ ਦੇਵੀ ਮਾਤਾ ਦੇ ਜਾਂਦੀ ਹੈ ਟ੍ਰੇਨ ਤੇ ਇੱਕ ਰਿਸ਼ੀਕੇਸ਼ ਤੋਂ ਜੋ ਟ੍ਰੇਨ ਵੈਸ਼ਨੋ ਦੇਵੀ ਦੀ ਜਾਂਦੀ ਹੈ, ਉਹਨਾਂ ਦਾ ਖਰੜ ਦੇ ਵਿੱਚ ਸਟਾਪੇਜ ਨਹੀਂ ਹੈ। ਉਸ ਦੇ ਸੰਬੰਧੀ ਅਸੀਂ ਸਾਰੇ ਨਗਰ ਨਿਵਾਸੀਆਂ ਨੇ ਮੈਂਬਰ ਪਾਰਲੀਮੈਂਟ ਸਰਦਾਰ Satnam Singh Sandhu ਜੀ ਨੂੰ ਇੱਕ ਮੰਗ ਪੱਤਰ ਦਿੱਤਾ ਹੈ। ਇਸ ਦੇ ਨਾਲ ਹੀ ਸਾਡੇ ਖਰੜ ਦੇ ਵਿੱਚ ਰੇਲਵੇ ਸਟੇਸ਼ਨ ਦੇ ਉੱਤੇ ਕੋਈ ਵੀ ਰਿਜ਼ਰਵੇਸ਼ਨ ਕਾਊਂਟਰ ਨਹੀਂ ਹੈ। ਇੱਕ ਅਸੀਂ ਉਸ ਦੀ ਮੰਗ ਨਗਰ ਨਿਵਾਸੀਆਂ ਵੱਲੋਂ ਸੰਧੂ ਸਾਹਿਬ ਨੂੰ ਕੀਤੀ ਗਈ ਹੈ।